ਬੱਬੂ ਕੀ ਕਰਕੇ ਆ ਗਿਆ ਵੇ? ਆਏ ਬੱਬੂ, ਆਏ ਨਿਆਣੇ ਕੀ ਕਰਕੇ ਆ ਵੇ? ਬੱਬੂ, ਨਿਆਣੇ ਕੀ, ਬੱਬੂ, ਨਿਆਣੇ ਕੀ, ਬੱਬੂ, ਨਿਆਣੇ।
ਭਤੀਜਾ ਹੈ ਗੁਰਜੰਟ ਸਿੰਘ ਤੇ ਪਰਿਵਾਰ ਬਿਲਕੁਲ, ਮੇਰੇ ਭਰਾ ਦੀ ਡੈਥ ਹੋਈ ਆ। ਛੋਟੇ ਛੋਟੇ ਬੱਚੇ ਆ, ਦਸ ਗਿਆਰਾਂ ਸਾਲ ਦੀ ਲੜਕੀ ਆ, ਅੱਠ ਨੌਂ ਸਾਲ ਦਾ ਬੱਚਾ ਤੇ ਮਾਤਾ ਹੀ ਆ। ਬੱਚਾ ਗਰੀਬ ਘਰ ਦਾ ਹੈਗਾ, ਡੇਢ ਕਿੱਲਾ ਪੈਲੀ ਦਾ, ਅੱਗੇ ਚਾਰ ਕਾਂ ਪੈਲੀ ਵੇਚ ਕੇ ਇਹਨਾਂ ਨੇ ਆਪਦੇ ਬਾਪ ਤੇ ਲਾ ਲਈ ਆ। ਤੇ ਬਹੁਤ ਕੋਈ ਜੋ ਹੱਕ ਬਣਦਾ ਉਹ ਸਰਕਾਰ ਨੂੰ ਦੇਣਾ ਚਾਹੀਦਾ, ਨੌਕਰੀ ਵੀ ਦੇਣੀ ਚਾਹੀਦੀ ਹੈ। ਜੋ ਬੱਚੇ ਨੂੰ ਦਿੱਤਾ ਹੋਵੇ ਇਹਨੂੰ ਸਾਰਾ ਕੁਝ ਦਿੱਤਾ ਜਾਵੇ।
ਹਾਂਜੀ, ਹਰਦਿਆਲ ਸਿੰਘ, ਮੀਤ ਪ੍ਰਧਾਨ ਪੰਜਾਬ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ। ਅੱਜ ਜਿਹੜਾ ਪਿੰਡ ਮਸੂ ਮਨਸੂਰ ਦੇ ਵਿੱਚ ਤੋਂ ਗੁਰਜੰਟ ਸਿੰਘ ਬੱਬੂ, ਜਿਹੜਾ ਸਾਡਾ ਮੁੰਡਾ ਸੀ, ਉਹ ਉਹ ਕਿਸਾਨ ਅੰਦੋਲਨ ਦੇ ਵਿੱਚ ਸ਼ਹੀਦ ਹੋ ਗਿਆ। ਬਹੁਤ ਮੰਦਭਾਗੀ ਗੱਲ ਹੋਈ ਹੈ ਜੀ। ਇਹੋ ਜਿਹੇ ਨੌਜਵਾਨ ਜਿਹੜੇ ਆ, ਉਹਨਾਂ ਦੀ ਸਾਨੂੰ ਅੱਗੇ ਬਹੁਤ ਲੋੜ ਸੀ ਤੇ ਪਰ ਇਹ ਬਹੁਤ ਮੰਗ ਮੰਦਭਾਗੀ ਜਿਹੜੀ ਗੱਲ ਹੋਈ ਹੈ ਜੀ। ਮੈਂ ਸਰਕਾਰ ਤੋਂ ਮੰਗ ਕਰਦਾ ਵੀ ਇਹਨਾਂ ਨੂੰ, ਪਰਿਵਾਰ ਨੂੰ, ਵੇਖੋ ਪਰਿਵਾਰ ਦੇ ਵਿੱਚ ਇਕੱਲਾ ਹੀ ਭਰਾ ਸੀ ਉਹ ਕਮਾਉਣ ਵਾਲਾ, ਛੋਟੇ ਬੱਚੇ ਆ ਮਗਰ, ਇੱਕ ਉਹਦੀ ਘਰ ਵਾਲੀ ਆ ਮਾਤਾ ਬਜ਼ੁਰਗ। ਸਰਕਾਰ ਤੋਂ ਮੰਗ ਕਰਦਾ ਵੀ ਇੱਕ ਕਰੋੜ ਰੁਪਈਏ ਦੀ ਸਹਾਇਤਾ ਜਿਹੜੀ ਇਸ ਪਰਿਵਾਰ ਨੂੰ ਦਿੱਤੀ ਜਾਵੇ ਤੇ ਉਹਨਾਂ ਦੇ ਪਰਿਵਾਰ ਨੂੰ ਇੱਕ ਜਿਹੜੀ ਸਰਕਾਰੀ ਨੌਕਰੀ ਦਿੱਤੀ ਜਾਵੇ। ਇੱਕ ਮੈਂ ਬੇਨਤੀ ਹੋਰ ਕਰਦਾ ਵੀ ਤਿਲ ਤਿਲ ਦੇ ਨਾਲ ਤਲਾਬ ਭਰ ਜਾਂਦਾ। ਸਾਰੀਆਂ ਜਥੇਬੰਦੀਆਂ ਨੂੰ ਵੀ ਬੇਨਤੀ ਕਰਦੇ ਆ ਵੀ ਇਹਨਾਂ ਦੇ ਪਰਿਵਾਰ ਦਾ ਇੱਕ ਜਿਹੜਾ ਜੁਆਇੰਟ ਖਾਤਾ, ਇਹਦੀ ਜਿਹੜੀ ਮਾਤਾ ਸੀ ਮੁੰਡੇ ਦੀ ਤੇ ਇਹਦੀ ਜਿਹੜੀ ਮਿਸੇਜ ਆ, ਉਹਨਾਂ ਦਾ ਜੁਆਇੰਟ ਖਾਤਾ ਉਹ ਪਬ- ਜਿਹੜਾ ਪਬਲਿਕ ਦੇ ਵਿੱਚ ਦਿੱਤਾ ਜਾਵੇ ਤੇ ਥੋੜਾ ਥੋੜਾ ਕਰਕੇ ਇਹਨਾਂ ਦੀ ਸਹਾਇਤਾ ਕੀਤੀ ਜਾਵੇ, ਕਿਉਂਕਿ ਇਸ ਵੀਰ ਨੂੰ ਅਸੀਂ ਮੋੜ ਕੇ ਲਿਆ ਨਹੀਂ ਸਕਦੇ। ਪਰ ਪਰਿਵਾਰ ਦੀ ਜਿਹੜੀ ਆਰਥਿਕ ਮਦਦ ਆ, ਉਹ ਮੈਂ ਸਾਰੇ ਪੰਜਾਬ ਵਾਸੀਆਂ ਨੂੰ, ਜਿੰਨੇ ਪੰਜਾਬ ਤੋਂ ਬਾਹਰ ਹਿੰਦੁਸਤਾਨ ਦੇ ਵਿੱਚ ਸਾਰੀਆਂ ਅ, ਜਿੰਨਿਆਂ ਸਟੇਟਾਂ ਦੇ ਵਿੱਚ ਜਾਂ ਸਾਰੇ ਮੁਲਕਾਂ ਦੇ ਵਿੱਚ ਸਾਡੇ ਐਨ ਆਰ ਆਈ ਭਰਾ, ਉਹ ਥੋੜਾ ਥੋੜਾ ਕਰਕੇ ਇਹਨਾਂ ਦੀ ਮਦਦ ਜ਼ਰੂਰ ਕਰੋ ਜੀ, ਤਾਂ ਕਿ ਪਰਿਵਾਰ ਜਿਹੜਾ ਛੋਟੇ ਬੱਚੇ ਆ ਕਿ ਪਰਿਵਾਰ ਦਾ ਗੁਜ਼ਾਰਾ ਚੱਲ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਂ ਜੀ ਜਸਬੀਰ ਸਿੰਘ ਜੱਸਾ ਮਾਛੀਵਾੜਾ, ਕਿਸਾਨ ਆਗੂ, ਜ਼ਿਲ੍ਹਾ ਫਿਰੋਜ਼ਪੁਰ ਤੋਂ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ। ਅਸੀਂ ਨਾ ਜੀ ਹੁਣ ਅਹ, ਵੀਰ ਜਿਹੜਾ ਗੁਰਜੰਟ ਹੈ, ਇਹਦੀ ਡੈੱਡ ਬੋਡੀ ਲੈ ਕੇ ਇਹਨਾਂ ਦੇ ਪਿੰਡ ਮਨਸੂਰ ਦੇਵਾ ਪਹੁੰਚੇ ਆ। ਸਰਦਾਰ ਜਗਜੀਤ ਸਿੰਘ ਡੱਲੇਵਾਲ ਵੱਲੋਂ ਡਿਊਟੀ ਲਗਾਈ ਗਈ ਸੀਗੀ। ਪਰਿਵਾਰ ਦਾ ਜਿਹੜਾ ਪਰਿਵਾਰ ਬਾਰੇ ਸਾਰੀ ਅਹ, ਪਤਾ ਕੀਤਾ ਜਾਵੇ। ਜੋ ਅਸੀਂ ਪਤਾ ਕੀਤਾ ਆ, ਪਰਿਵਾਰ ਦੇ ਵਿੱਚ ਗੁਰਜੰਟ ਸਿੰਘ ਦੇ ਫਾਦਰ ਸਾਹਿਬ ਦੀ ਡੈਥ ਹੋ ਚੁੱਕੀ ਹੈ, ਕਾਫੀ ਬਿਮਾਰ ਰਹੇ ਸੀਗੇ। ਉਹਨਾਂ ਦੇ ਉੱਪਰ ਵੀ ਅੱਧਾ ਕਿੱਲਾ ਜ਼ਮੀਨ ਵੇਚ ਕੇ ਲਾਈ ਹੈ। ਪਰਿਵਾਰ ਦੇ ਸਿਰ ਉੱਪਰ ਕਰਜ਼ਾ ਵੀ ਹੈ। ਗੁਰਜੰਟ ਸਿੰਘ ਕਮਾਉਣ ਵਾਲਾ ਸੀਗਾ, ਯਾਨੀ ਕਿ ਹੁਣ ਘਰ ਦੇ ਵਿੱਚ ਕੋਈ ਕਮਾਉਣ ਵਾਲਾ ਆਗੂ ਨਹੀਂ ਰਿਹਾ। ਮੇਰੀ ਇਹ ਅਪੀਲ ਹੈ, ਮੇਰੀ ਇਹ ਬੇਨਤੀ ਹੈ, ਸਾਰੇ ਜਿੰਨੇ ਵੀ ਵੀਰ ਵੀਡੀਓ ਦੇਖ ਰਹੇ ਨੇ ਜਾਂ ਜਿਹੜੇ ਵੀ ਕਿਸਾਨ ਜਥੇਬੰਦੀਆਂ ਨਾਲ ਜੁੜੇ ਹੋਏ ਕਿਸਾਨ ਵੀਰ ਨੇ, ਆਪਾਂ ਰਲ ਕੇ ਇਹਨਾਂ ਦੇ ਪਰਿਵਾਰ ਦੀ ਮਦਦ ਕਰਨੀ ਹੈ। ਤੇ ਸਰਦਾਰ ਭਗਵੰਤ ਸਿੰਘ ਮਾਨ ਨੂੰ ਵੀ ਮੈਂ ਅਪੀਲ ਕਰਦੇ ਅਸੀਂ ਜਥੇਬੰਦੀ ਵੱਲੋਂ, ਸਾਰੇ ਸਮੂਹ ਇਲਾਕਾ ਨਿਵਾਸੀਆਂ ਵੱਲੋਂ, ਕਿ ਜਿੱਦਾਂ ਸ਼ੁਭਮ ਨੂੰ ਇੱਕ ਕਰੋੜ ਰੁਪਏ ਦਾ ਐਲਾਨ ਕੀਤਾ ਗਿਆ, ਉਦਾਂ ਹੀ ਗੁਰਜੰਟ ਸਿੰਘ ਨੂੰ ਵੀ ਇੱਕ ਕਰੋੜ ਰੁਪਏ ਦਾ ਐਲਾਨ ਕੀਤਾ ਜਾਵੇ, ਜਿਹੜੀ ਰਾਸ਼ੀ ਪਹੁੰਚਾਈ ਜਾਵੇ ਤੇ ਉਹਨਾਂ ਦੀ ਬੇਟੀ ਨੂੰ ਜਿਹੜੀ ਆ ਨੌਕਰੀ ਦੀ ਜਿਹੜੀ ਆ ਅ, ਜ਼ਰੂਰ ਦਿੱਤੀ ਜਾਵੇ ਤੇ ਇਹਨਾਂ ਦੇ ਪਰਿਵਾਰ ਦਾ ਜਿਹੜਾ ਮਤਲਬ ਕਿ ਸਪੋਰਟ ਕੀਤੀ ਜਾਵੇ।
ਅੱਜ ਮਸੂਰ ਦੇਵਾ ਪਿੰਡ ਦੇ ਵਿੱਚ, ਜੋ ਅਮ, ਜੀਰੇ ਦੇ ਨਜ਼ਦੀਕ ਆ, ਉੱਥੋਂ ਦਾ ਨੌਜਵਾਨ ਗੁਰਜੰਟ ਸਿੰਘ, ਜਿਹੜਾ ਕਿ ਕਿਸਾਨੀ ਸੰਘਰਸ਼ ਵਿੱਚ ਗਏ ਸੀ, ਆਪਦੇ ਹੱਕਾਂ ਦੀ ਲੜਾਈ ਲੜ ਰਹੇ ਸੀ, ਉੱਥੇ ਐਕਸੀਡੈਂਟ ਨਾਲ ਉਹਨਾਂ ਦੀ ਮੌਤ ਹੋ ਗਈ ਹੈ। ਬਹੁਤ ਹੀ ਮਾੜੀ ਘਟਨਾ, ਥੋੜੀ ਨਹੀਂ, ਕਿਉਂਕਿ ਪਿੱਛੇ ਪਰਿਵਾਰ ਦੇ ਵਿੱਚ ਕੋਈ ਕਮਾਉਣ ਵਾਲਾ ਨਹੀਂ ਰਹਿ ਗਿਆ। ਬੱਚਾ ਇੱਕ ਛੋਟਾ ਵਾ ਤੇ ਫਾਦਰ ਦੀ ਵੀ ਡੈਥ ਹੋਈ ਆ ਤੇ ਬਹੁਤ ਜਿੰਨਾ ਵੀ ਕਿਹਾ ਜਾਵੇ ਨਿੰਦਣਯੋਗ ਆ। ਮੈਂ ਸਰਕਾਰ ਨੂੰ ਬੇਨਤੀ ਕਰਾਂਗਾ, ਮੁੱਖ ਮੰਤਰੀ ਸਾਹਿਬ ਨੂੰ, ਵੀ ਜਿੰਨਾ ਵੀ ਪੰਜ ਲੱਖ ਦਾ ਤਾਂ ਡੀਸੀ ਸਾਹਿਬ ਨੇ ਅੱਜ ਸਾਨੂੰ ਕਹਿਤਾ ਤੇ ਐਲਾਨ ਕਰ ਦਿਓ, ਜਿਹੜਾ ਕਿ ਦਸਾਂ ਦਿਨਾਂ ਦੇ ਅੰਦਰ ਅੰਦਰ ਇਹਨਾਂ ਨੂੰ ਦਿੱਤਾ ਜਾਊਗਾ। ਉਸ ਤੋਂ ਇਲਾਵਾ ਵੀ ਮੈਂ ਪੂਰੀ ਕੋਸ਼ਿਸ਼ ਕਰਾਂਗਾ ਸੀਐਮ ਸਾਹਿਬ ਕੋਲੇ ਜਾ ਕੇ ਵੀ ਆਪਾਂ ਇਹਨਾਂ ਨੂੰ ਵੱਧ ਤੋਂ ਵੱਧ ਕੋਈ ਮਦਦ ਦੇਈਏ, ਕਿਉਂਕਿ ਪਿਛਲੇ ਪਾਸੇ ਛੋਟੇ ਬੱਚਾ ਹੈ, ਉਹਦੀ ਪੜ੍ਹਾਈ ਵਾਸਤੇ, ਹੋਰ ਵੀ ਘਰ ਦਾ ਗੁਜ਼ਾਰਾ ਜਿਹਦੇ ਨਾਲ ਹੋ ਸਕੇ, ਮੈਂ ਪੂਰੀ ਮਦਦ ਇਹਨਾਂ ਦੇ ਨਾਲ ਹਾਂ। ਕਿਤੇ ਵੀ ਦੁੱਖ ਸੁੱਖ ਦੇ ਵਿੱਚ ਮੈਂ ਇਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਖੜੂੰਗਾ।
ਅੱਜ ਆਪਾਂ ਪਿੰਡ ਮਨਸੂਰ ਦੇਵਾ, ਹਲਕਾ ਜੀਰਾ, ਸਰਦਾਰ ਗੁਰਜੰਟ ਸਿੰਘ ਸਾਡਾ ਨੌਜਵਾਨ ਜਿਹੜਾ ਇੱਥੋਂ ਧਰਨੇ ਤੇ ਜਾ ਰਿਹਾ ਸੀ ਸ਼ੰਭੂ ਬਾਰਡਰ ਉੱਥੇ, ਰਸਤੇ ਦੇ ਵਿੱਚ ਰਾਜਪੁਰੇ ਕੋਲ ਐਕਸੀਡੈਂਟ ਹੋਣ ਕਰਕੇ ਉਹਨਾਂ ਦੀ ਜਿਹੜੀ ਹੈ ਸ਼ਹੀਦੀ ਹੋਈ ਹੈ ਤੇ ਅਸੀਂ ਸਾਰੇ ਇਲਾਕਾ ਨਿਵਾਸੀ ਇੱਥੇ ਪਰਿਵਾਰ ਦੇ ਨਾਲ ਹਮਦਰਦੀ ਵਾਸਤੇ ਪਹੁੰਚੇ ਹਾਂ, ਕਿਉਂਕਿ ਇਹਦੇ 'ਚ ਦੁੱਖ ਇਸ ਚੀਜ਼ ਦਾ ਹੈ, ਮੈਂ ਵੀ ਪੁਲਿਸ ਦੀ ਨੌਕਰੀ ਕੀਤੀ ਹੈ, ਐਵੇਂ ਅਸੀਂ ਝੂਠੀਆਂ ਸੱਚੀਆਂ ਦੇਸ਼ ਭਗਤੀਆਂ 'ਚ ਫਸੇ ਫਿਰਦੇ ਹਾਂ। ਹੱਕ ਮੰਗਦਿਆਂ ਨੂੰ ਗੋਲੀ ਕਿੱਥੇ ਲਿਖਿਆ? ਇਸ ਕਰਕੇ ਜੇ ਸਰਕਾਰਾਂ ਦੀਆਂ ਨੀਤੀਆਂ ਚੰਗੀਆਂ ਹੋਣ ਤੇ ਇਹ ਨੌਜਵਾਨ ਜਿਹੜੇ ਕਿਉਂ ਜਾਨਾਂ ਗਵਾਉਣ? ਹੁਣ ਦੋ ਨੌਜਵਾਨ ਜਿਹੜੇ ਇਕੱਲੇ ਇਕੱਲੇ ਬੱਚੇ ਆ, ਇਹ ਵੀ ਬੱਚਾ ਇਕੱਲਾ ਹੀ ਸੀਗਾ, ਸ਼ੁਭਮਨ ਵੀ ਇਕੱਲਾ ਹੀ ਪਰਿਵਾਰ ਦਾ ਬੱਚਾ, ਇਹਦੇ ਪਿਤਾ ਜੀ ਵੀ ਇਹ ਦੁਨੀਆ ਤੇ ਹੈ ਨਹੀਂ, ਉਹਨਾਂ ਦੀ ਵੀ ਡੈਥ ਹੋ ਚੁੱਕੀ ਹੈ। ਦੋ ਛੋਟੇ ਛੋਟੇ ਬੱਚੇ, ਇੱਕ ਮਾਤਾ, ਛੋਟਾ ਕਿਸਾਨ। ਤੇ ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਵੀ ਜੋ ਸ਼ੁਭਮਨ ਦੇ ਵਾਸਤੇ ਮਾਪਦੰਡ ਰੱਖੇ ਗਏ ਆ, ਉਹੀ ਇਸ ਬੱਚੇ ਦੇ ਵਾਸਤੇ ਰੱਖੇ ਜਾਣ। ਸਾਡੀ ਇਲਾਕਾ ਨਿਵਾਸੀਆਂ ਦੀ ਪੁਰਜ਼ੋਰ ਮੰਗ ਹੈ ਤੇ ਅੱਜ ਸੰਸਕਾਰ ਹੋਊਗਾ। ਉਸ ਤੋਂ ਬਾਅਦ ਜਿਹੜਾ ਪਰਿਵਾਰ ਦਾ ਅਕਾਊਂਟ ਹੈ, ਪਿੰਡ ਦੀ ਪੰਚਾਇਤ ਤੇ ਜਥੇਬੰਦੀ ਡੱਲੇਵਾਲ ਸਾਹਿਬ ਦੀ ਦੇ ਸਿੱਧੂਪੁਰ ਦੇ ਉਹਨਾਂ ਨਾਲ ਜਿਹੜਾ ਬੈਠ ਕੇ ਜਾਰੀ ਕਰ ਦਿੱਤਾ ਜਾਊਗਾ। ਤੇ ਬਾਕੀ ਵੀਰਾਂ ਨੂੰ ਅਪੀਲ ਹੈ ਵੀ ਉਸ ਤਰ੍ਹਾਂ ਨਾ ਕਰਨ, ਕਿਉਂਕਿ ਇਹ ਸਾਡੇ ਤੇ ਮਾੜਾ ਸਮਾਂ ਚੱਲ ਰਿਹਾ ਤੇ ਵਿੱਚ ਇਸ ਤਰ੍ਹਾਂ ਦੇ ਲੋਕ ਵੀ ਆ ਜਾਂਦੇ ਆ, ਤੇ ਇਹ ਤੋਂ ਥੋੜ੍ਹਾ ਜਿਹਾ ਗੁਰੇਜ਼ ਕਰਨ, ਰੱਬ ਦਾ ਭੈ ਮੰਨਣ।
ਜਿਹੜਾ ਮੈਂ ਸੁਖਦੇਵ, ਪ੍ਰਧਾਨ ਬਲਾਕ ਕਾਦੀਆਂ ਜੀਰਾ, ਤੇ ਜਿਹੜਾ ਅੱਜ ਭਾਣਾ ਵਾਪਰਿਆ, ਬਹੁਤ ਦੁੱਖ ਦੀ ਘਟਨਾ ਹੈ ਇਹ। ਇਹਨੂੰ ਅਸੀਂ ਸਖਤ ਨਿੰਦਿਆ ਕਰਦੇ ਹਾਂ ਮੋਦੀ ਸਰਕਾਰ ਦੀ ਵੀ ਜਿਹੜੇ ਸਾਡੇ ਬੇਟੇ ਉੱਥੇ ਜਾਣ ਤੇ ਜਾਨਾਂ ਗਵਾ ਰਹੇ ਆ, ਸਰਕਾਰ ਨੂੰ ਕੋਈ ਇਹ ਦਾ- ਗੱਲ ਦਾ ਤਰਸ ਨਹੀਂ ਗਾ। ਬਹੁਤ ਇਹਦੀ ਨਿੰਦਿਆ ਕਰਦੇ ਅਸੀਂ ਅਸੀਂ ਅ, ਭਾਰਤੀ ਕਿਸਾਨ ਯੂਨੀਅਨ ਕਾਦੀਆਂ ਇਹ ਪਰਿਵਾਰ ਦੇ ਨਾਲ ਦੁੱਖ ਦੀ ਘੜੀ 'ਚ ਹਰ ਵੇਲੇ ਖੜਾਂਗੇ। ਜੋ ਵੀ ਪਰਿਵਾਰ ਦੀ ਸਹਾਇਤਾ ਕਰਨੀ ਪਈ, ਅਸੀਂ ਜਥੇਬੰਦੀ ਵੱਲੋਂ ਪਰਿਵਾਰ ਦੀ ਸਹਾਇਤਾ ਵੀ ਕਰਾਂਗੇ।